ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਗੁਰਦੁਆਰਾ ਭਾਈ ਲਾਲੋ ਜੀ ਨਗਰ ਵਿਖੇ ਮਨਾਇਆ ਜਾ ਰਿਹਾ ਹੈ। ਸੋ ਆਪ ਸਾਧ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਰੱਬ ਦੀ ਨੂੰ ਸਮਝਣਾ, ਰੱਬ ਦੀ ਬੁੱਝੀ ਬੁਝਾਰਤ ਨੂੰ ਬੁੱਝਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਹਉਮੈ, ਹੰਕਾਰ, ਦੂਈ ਦਵੈਤ ਬੰਦੇ ਦਾ ਉੱਥੇ ਤੱਕ ਜਾਣ ਹੀ ਨਹੀਂ ਦਿੰਦਾ। ਜਿਹੜੇ ਲੋਕ ਰੱਬ ਦੇ ਨੇੜੇ ਹੋ ਜਾਂਦੇ ਆ, ਬਾਣੀ ਦੀ ਵਿਚਾਰਧਾਰਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਜੋੜਦੇ, ਉਹ ਬੰਦੇ ਪੁੱਜੇ ਜਾਂਦੇ ਆ। ਨਾ ਉਹ ਕਿਸੇ ਨਾਲ ਹੰਕਾਰ ਦੀਆਂ ਗੱਲਾਂ ਕਰਦੇ, ਨਾ ਉਹ ਲਾਲਚ ਦੀਆਂ ਗੱਲਾਂ ਕਰਦੇ, ਨਾ ਉਹ ਪਾਪ ਦੀਆਂ ਗੱਲਾਂ ਕਰਦੇ, ਨਾ ਧੋਖੇ ਧੜੇ ਦੀਆਂ ਗੱਲਾਂ ਕਰਦੇ, ਨਾ ਬੇਈਮਾਨੀ ਦੀਆਂ ਗੱਲਾਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਇਹ ਤੱਤ ਰਲ ਗਏ ਤੇ ਜ਼ਿੰਦਗੀ ਬਰਬਾਦ ਹੋ ਜਾਏਗੀ। ਵੇਖਿਆ ਨਾ, ਦਾਲ ਦੇ ਵਿੱਚ ਕੋੜਕੂ ਆ ਜੇ ਤੇ ਸਾਰਾ ਮਜ਼ਾ ਖਰਾਬ ਹੋ ਜਾਂਦਾ ਹੈ। ਇਹ ਇੱਕ ਕੋੜਕੂ ਦੀ ਨਿਆਈਂ ਆ ਇਹ ਤੱਤ ਜਿਹੜੇ ਹਉਮੈ ਆ ਜੇ ਜ਼ਿੰਦਗੀ ਵਿੱਚ, ਜ਼ਿੰਦਗੀ ਬਰਬਾਦ ਹੋ ਜਾਂਦੀ, ਦਾ ਸਵਾਦ ਖਤਮ ਹੋ ਜਾਂਦਾ। ਅਸੀਂ ਜਾਣਦੇ ਵੀ ਹਾਂ, ਸਾਰੇ ਗੁਰਦੁਆਰੇ ਵੀ ਰੋਜ਼ ਆਉਂਦੇ ਹਾਂ, ਲੰਗਰ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਾਂ, ਹੱਥੀਂ ਵੀ ਸੇਵਾ ਕਰਦੇ ਹਾਂ, ਦਰਬਾਰ ਸਾਹਿਬ ਵੀ ਜਾਂਦੇ ਹਾਂ, ਸ਼ਹੀਦੀ ਵੀ ਜਾਂਦੇ ਹਾਂ, ਜਿੱਥੇ ਪਤਾ ਲੱਗੇ ਅਸੀਂ ਕਰੇ ਜਾਂਦੇ ਹਾਂ, ਪਰ ਨਾ ਅਜੇ ਤੱਕ ਅਸੀਂ ਹਉਮੈ ਹੰਕਾਰ ਤਿਆਗਿਆ, ਨਾ ਚੁਗਲੀ ਨਾ। ਜਦੋਂ ਸਾਰਿਆਂ ਨੇ ਵੇਖਿਆ ਤੇ ਜਿਹੜਾ ਰੱਸਾ ਖੋਲ੍ਹਣਾ ਸੀ ਉਹ ਖੋਲ੍ਹਿਆ ਹੀ ਨਾ। ਸਾਰੀ ਰਾਤ ਹੀ ਚੱਕੂ ਮਾਰਦੇ ਰਹੇ। ਸਾਡੀ ਹਾਲਾਤ ਇਸ ਤਰ੍ਹਾਂ ਦੇ ਆ, ਅਸੀਂ ਸਭ ਕੁਝ ਕਰੀ ਜਾਂਦੇ ਧਰਮੀ ਬਣ ਕੇ, ਪਰ ਜਿਹਨੂੰ ਤਿਆਗਣਾ ਉਹ ਨਹੀਂ ਤਿਆਗਣ ਦਾ ਯਤਨ ਕਰਦੇ। ਜਿੰਨਾ ਚਿਰ ਉਹ ਜ਼ਿੰਦਗੀ ਵਿੱਚੋਂ ਇਹ ਕੁਝ ਨਾ ਤਿਆਗਿਆ, ਓਨਾ ਚਿਰ ਸਾਨੂੰ ਰੱਬ ਦੇ ਨੇੜੇ ਨਹੀਂ ਜਿਆ। ਸਾਰੀ ਰਾਤ ਦੋਵੇਂ ਦੀ ਚਾਦਰ ਦਾ ਚੌਰ ਬਣਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਉੱਤੇ ਕਰਦੇ ਰਹੇ ਤੇ ਮਾਫੀਆਂ ਮੰਗਦੇ ਰਹੇ, ਮਹਾਰਾਜ ਤੂੰ ਵੱਡਾ ਹੈ, ਅਸੀਂ ਪਾਪੀ।